ਚੰਗੇ ਫਲ ਚੰਗੇ ਰੁੱਖਾਂ ਨੂੰ ਹੀ ਲੱਗਦੇ ਆ ਤੇ ਬੁਰੇ ਫਲ ਬੁਰੇ ਰੁੱਖਾਂ ਨੂੰ। ਸੋ ਇਹ ਸਿਰਫ ਸੇਬ, ਸੰਤਰੇ, ਅੰਬ, ਕੇਲਿਆਂ ਦੀ ਗੱਲ ਨਹੀਂ ਹੋ ਰਹੀ ਕਿ ਇੱਥੇ ਹੰਜੀਰ ਲਿਖਿਆ ਤੇ ਇਹ ਜਿਹੜੇ ਫਰੂਟਸ ਅਸੀਂ ਡੇਲੀ ਬੇਸਿਸ ਤੇ ਯੂਜ਼ ਕਰਦੇ ਆ, ਖਾਂਦੇ ਆ, ਉਹਨਾਂ ਦੀ ਗੱਲ ਆ। ਨਹੀਂ, ਇਹ ਆਤਮਿਕ ਫਲਾਂ ਦੀ ਗੱਲ ਆ। ਜੇ ਕੋਈ ਵਿਅਕਤੀ ਵਿਭਚਾਰ ਕਰਦਾ ਆ, ਵਚਨ ਦੀ ਅਣਆਗਿਆਕਾਰੀ ਕਰਦਾ ਆ, ਤੇ ਫੇਰ ਉਹ ਕਿਸੇ ਇੱਕ ਰੰਗ ਦੇ ਕੱਪੜੇ ਪਾ ਕੇ ਤੇ ਬਾਈਬਲ 'ਚ ਲਿਖੇ ਹੋਏ ਜਕਾਰੇ ਲਾਉਣ ਲੱਗ ਜਵੇ, ਕੀ ਉਹ ਧਰਮੀ ਹੋ ਸਕਦਾ? ਇਹੀ ਗੱਲ ਆ, ਇਹੀ ਮਤਲਬ ਆ ਇਸ ਵਚਨ ਦਾ ਬਸ, ਕਿ ਜਿਹੜਾ ਚੰਗਾ ਫਲ ਆ ਉਹ ਚੰਗੇ ਰੁੱਖ ਨੂੰ ਹੀ ਲੱਗਦਾ ਆ। ਉੱਚੀ ਦੇਣੀ ਜਕਾਰੇ ਲਾਉਣ ਦੇ ਨਾਲ, ਉੱਚੀ ਦੇਣੀ ਹੱਥ ਚੱਕ ਕੇ ਹਿਲਾਉਣ ਦੇ ਨਾਲ, ਘੁੰਮ ਘੁੰਮ ਕੇ ਝੂਟ ਝੂਟ ਕੇ ਇੱਧਰ ਉੱਧਰ ਦਿਖਾਉਣ ਦੇ ਨਾਲ, ਡਰਾਮੇਬਾਜ਼ੀਆਂ ਕਰਨ ਦੇ ਨਾਲ ਕੋਈ ਧਰਮੀ ਨਹੀਂ ਬਣ ਸਕਦਾ। ਧਰਮੀ ਇਨਸਾਨ ਦਾ ਜੀਵਨ ਉਹਦੀ ਧਾਰਮਿਕਤਾ ਨੂੰ ਵਿਖਾਉਂਦਾ ਆ। ਹੁਣੇ ਤਾਂ ਕੋਈ ਵਿਅਕਤੀ ਪ੍ਰਾਰਥਨਾ ਕਰ ਰਿਹਾ ਹੋਵੇ, ਗੀਤ ਗਾ ਰਿਹਾ ਹੋਵੇ, ਜੈ ਮਸੀਹ ਦੀ ਕਹਿ ਰਿਹਾ ਹੋਵੇ, ਹਾਲੇਲੂਇਆ ਕਹਿ ਰਿਹਾ ਹੋਵੇ, ਇੱਥੇ ਹੋਰਾਂ ਜ਼ਬਾਨਾਂ 'ਚ ਬੋਲ ਵੀ ਰਿਹਾ ਹੋਵੇ, ਤੇ ਦਸਾਂ ਮਿੰਟਾਂ ਬਾਅਦ ਉਹ ਵੱਡੀਆਂ ਵੱਡੀਆਂ ਗਾਲਾਂ ਕੱਢੇ, ਤਾਂ ਕੀ ਜਾਣੋਗੇ ਕਿ ਉਹ ਧਰਮੀ ਆ? ਕਿ ਉਹ ਚੰਗੇ ਬੂਟੇ ਦਾ ਫਲ ਸੀਗਾ? ਪਰ ਇਦਾਂ ਵੀ ਹੋ ਸਕਦਾ ਕਿ ਕੋਈ ਵਿਅਕਤੀ ਬੜਾ ਸ਼ਾਂਤ ਹੋਵੇ, ਬਹੁਤਾ ਖੌਰੂ ਨਾ ਪਾਉਂਦਾ ਹੋਵੇ, ਪਰ ਜਿੱਦਾਂ ਹੀ ਉਹ ਇੱਥੋਂ ਨਿਕਲਿਆ, ਉਹਨੇ ਬਾਹਰ ਕਿਸੇ ਪਿਆਸੇ ਨੂੰ ਦੇਖਿਆ ਤੇ ਉਹ ਵਾਪਸ ਆਵੇ, ਪਾਣੀ ਲੈ ਕੇ ਜਾਵੇ ਤੇ ਉਹਨੂੰ ਜਾ ਕੇ ਪਾਣੀ ਪਿਆਵੇ। ਕਿਸੇ ਭੁੱਖੇ ਨੂੰ ਦੇਖਿਆ ਤੇ ਹੋ ਸਕਦਾ ਉਹ ਆਪਣੀ ਰੋਟੀ ਵੀ ਉਹਨੂੰ ਖਾਣ ਨੂੰ ਦੇ ਦੇਵੇ ਜਾਂ ਉਹਨੂੰ ਖਾਣ ਦੇ ਵਾਸਤੇ ਕਿਤੇ ਲੈ ਕੇ ਜਾਵੇ। ਕੋਈ ਰੋਡ ਦੇ ਕੰਢੇ ਤੇ ਖੜਾ, ਉਹਦੇ ਤੋਂ ਰੋਡ ਕ੍ਰਾਸ ਨਹੀਂ ਹੋ ਰਹੀ, ਉਹਨੂੰ ਰੋਡ ਕ੍ਰਾਸ ਕਰਾ ਦੇਵੇ। ਜੀ ਕਹਿ ਕੇ ਬੋਲਦਾ ਹੋਵੇ, ਹੋ ਸਕਦਾ ਅਹੁਦਾ ਉੱਚਾ ਹੋਵੇ ਪਰ ਮਨ ਨੀਵਾਂ ਹੋਵੇ, ਆਕੜ ਨਾ ਹੋਵੇ ਉਹਦੇ ਵਿੱਚ। ਤਾਂ ਕੌਣ ਜ਼ਿਆਦਾ ਚੰਗਾ ਫਲ ਸੀ? ਜ਼ਿਆਦੇ ਰੌਲੇ ਪਾ ਕੇ ਪੁੱਠੇ ਕੰਮ ਕਰਨ ਵਾਲਾ ਜਾਂ ਚੁੱਪ ਰਹਿ ਕੇ ਸਿੱਧੇ ਕੰਮ ਕਰਨ ਵਾਲਾ?
ਉਹਦੇ ਫਲ ਦੱਸਣਗੇ। ਜਿੰਨੀ ਦੇਰ ਤੱਕ ਰੁੱਖ ਦੇ ਉੱਤੇ ਪੱਤੇ ਆ, ਤੁਸੀਂ ਉਹਨੂੰ ਬਹੁਤ ਨਸਲ ਦਾ ਰੁੱਖ ਨਹੀਂ ਕਹਿ ਸਕਦੇ। ਕਈ ਰੁੱਖ ਬਹੁਤ ਸੋਹਣੇ ਹੁੰਦੇ ਆ, ਪਰ ਸਿਰਫ ਪੱਤੇ ਹੁੰਦੇ ਉਹਨਾਂ ਦੇ ਉੱਤੇ, ਹੁੰਦੇ ਹਰੇ ਭਰੇ ਐਨ, ਪਰ ਫਰੂਟਫੁਲ ਨਹੀਂ ਹੁੰਦੇ। ਪਰ ਕੁਛ ਰੁੱਖ ਉਹ ਬਹੁਤ ਫਲ ਲੈ ਕੇ ਆਉਂਦੇ, ਕਈ ਵਾਰੀ ਪੱਤਿਆਂ ਨਾਲੋਂ ਵੀ ਜ਼ਿਆਦਾ ਫਲ ਹੁੰਦੇ ਉਹਨਾਂ ਦੇ ਉੱਤੇ। ਤੁਸੀਂ ਆਪਣੇ ਘਰ ਵਿੱਚ ਫਿਰ ਕਿਹੜਾ ਰੁੱਖ ਰੱਖਣਾ ਚਾਹੋਗੇ, ਇਕੱਲੇ ਪੱਤਿਆਂ ਵਾਲਾ ਕਿ ਫਲਾਂ ਵਾਲਾ? ਫਲਾਂ ਵਾਲਾ। ਸੋ ਪੱਤੇ ਕੀ ਆ? ਉਹ ਸਾਡੀਆਂ ਬਾਹਰਲੀਆਂ ਚੀਜ਼ਾਂ ਆ ਜਿਹੜੀਆਂ ਸਾਨੂੰ ਵਿਖਾਉਂਦੀਆਂ ਆ ਕਿ ਹੈਲਥੀ ਆ, ਤੰਦਰੁਸਤ ਆ। ਪਰ ਫਲ ਕੀ ਆ? ਉਹ ਦਿਖਾਉਂਦੇ ਆ ਕਿ ਤੁਹਾਡੀ ਨਸਲ ਕੀ ਆ, ਤੁਸੀਂ ਕਿਸ ਕਿਸਮ ਦੇ ਹੋ। ਸੋ ਵਚਨ ਸਾਨੂੰ ਇਹੀ ਦੱਸਦਾ ਕਿ ਤੁਸੀਂ ਆਪਣੇ ਫਲਾਂ ਤੋਂ ਸਿਆਣੇ ਜਾਓਗੇ ਔਰ ਤੁਸੀਂ ਦੂਜੇ ਨੂੰ ਵੀ ਫਲਾਂ ਤੋਂ ਹੀ ਸਿਆਣੋਗੇ। ਖੁਦ ਵੀ ਫਲਾਂ ਵਾਲੇ ਹੋਣਾ ਆ ਔਰ ਆਪਣੀ ਜ਼ਿੰਦਗੀ ਵਿੱਚ ਮੇਲ ਮਿਲਾਪ ਵੀ ਫਲ ਵਾਲੇ ਲੋਕਾਂ ਨਾਲ ਹੀ ਰੱਖੋ। ਜਿਹਦੇ ਜਿਹੜਾ ਬੇਫਲ ਆ, ਅਗਰ ਤੁਹਾਨੂੰ ਲੱਗਦਾ ਕਿ ਉਹ ਫਲਦਾਰ ਹੋ ਸਕਦਾ, ਜ਼ਰੂਰ ਕੋਸ਼ਿਸ਼ ਕਰੋ, ਉਸ ਬੂਟੇ ਨੂੰ ਪਾਣੀ ਦਿਓ, ਉਸ ਬੂਟੇ ਨੂੰ ਖਾਦ ਪਾਓ ਤਾਂ ਜੋ ਫਲ ਲੈ ਕੇ ਆਏ। ਪਰ ਸਾਰੀ ਜ਼ਿੰਦਗੀ ਉਸੇ ਹੀ ਬੂਟੇ ਦੇ ਦੁਆਲੇ ਨਾ ਲੱਗੇ ਰਹੋ। ਅਗਰ ਉਹ ਪਹਿਲੇ ਦੋ ਸਾਲਾਂ ਵਿੱਚ ਫਲ ਨਹੀਂ ਲੈ ਕੇ ਆਇਆ ਤਾਂ ਸਮਝ ਲਓ ਉਹਨੇ ਨਹੀਂ ਲੈ ਕੇ ਆਉਣਾ। ਬਹੁਤ ਸਾਰੇ ਲੋਕ ਉਹਨਾਂ ਰੁੱਖਾਂ ਤੇ ਮਿਹਨਤ ਕਰਦੇ ਰਹਿੰਦੇ ਜਿਨ੍ਹਾਂ ਨੇ ਕਦੀ ਵੀ ਫਲ ਨਹੀਂ ਲੈ ਕੇ ਆਉਣਾ। ਮਿਹਨਤ ਕਰਨੀ ਮਾੜੀ ਗੱਲ ਨਹੀਂ ਆ, ਪਰ ਗਲਤ ਜਗ੍ਹਾ ਤੇ ਕਰਨੀ ਮਾੜੀ ਗੱਲ ਆ। ਕਿਸੇ ਰੁੱਖ ਨੂੰ ਫਲਦਾਰ ਬਣਾਉਣ ਵਾਸਤੇ ਜਿਹੜੇ ਸਾਇੰਟਿਸਟ ਉਹ ਕੀ ਕਰਦੇ ਆ ਕਿ ਉਹ ਅੱਛਾ ਫਲ ਲੈ ਕੇ ਆਵੇ। ਜਿਹੜਾ ਬੂਟਾ ਪਹਿਲਾਂ ਹੀ ਬਹੁਤ ਚੰਗਾ ਫਲ ਲੈ ਕੇ ਆਉਂਦੇ ਆ, ਉਹਨੂੰ ਕਰਾਫਟ ਕਰਕੇ ਉਹਦੇ ਨਾਲ ਜੋੜਦੇ, ਗ੍ਰਾਫਟਿੰਗ ਕਰਦੇ ਆ, ਉਹਦੀ ਪੇਂਦ ਕਰਦੇ ਆ, ਪੇਂਦ ਕਹਿ ਦਿੰਦੇ ਪੰਜਾਬੀ ਦੇ ਵਿੱਚ, ਕਿ ਇੱਕ ਟਹਿਣੀ ਜਿਹੜਾ ਬਹੁਤ ਫਲ ਲੈ ਕੇ ਆਉਂਦਾ ਬੂਟਾ ਉਹਦੀ ਲੈ ਲੈਣੀ, ਤੇ ਇੱਕ ਜਿਹੜਾ ਸੋ ਐਂਡ ਸੋ ਆ ਉਹਦੀ ਲੈ ਲੈਣੀ, ਤੇ ਫਿਰ ਉਹਨਾਂ ਨੂੰ ਛਿੱਲ ਕੇ ਤੇ ਨਾਲ ਜੋੜ ਕੇ ਉੱਤੋਂ ਉਹਦੇ ਟੇਪ ਲਾ ਕੇ ਉਹਨੂੰ ਬੰਨ੍ਹ ਦਿੰਦੇ ਆ, ਔਰ ਫਿਰ ਉਹਨੂੰ ਪਾਣੀ ਪਾਉਂਦੇ ਰਹਿੰਦੇ ਆ। ਔਰ ਕੀ ਹੁੰਦਾ, ਜਦੋਂ ਚੰਗੀ ਨਸਲ ਵਾਲੀ ਟਾਹਣੀ ਉਸ ਸਧਾਰਨ ਬੂਟੇ ਦੇ ਨਾਲ ਜੁੜੀ ਹੁੰਦੀ ਆ ਤੇ ਉਹ ਬੂਟਾ ਜਿਹੜਾ ਨਾ ਪੂਰੇ ਦਾ ਪੂਰਾ ਹੀ ਚੰਗਾ ਫਲ ਲੈ ਕੇ ਆਉਣ ਵਾਲਾ ਹੋ ਜਾਂਦਾ ਆ। ਸੋ ਅਗਰ ਤੁਹਾਨੂੰ ਲੱਗਦਾ ਕਿ ਤੁਹਾਡੇ ਜੀਵਨ ਦੇ ਵਿੱਚ ਫਲ ਨਹੀਂ ਆ, ਤਾਂ ਆਪਣੇ ਆਪ ਨੂੰ ਫਲਦਾਰ ਰੁੱਖ ਦੇ ਨਾਲ ਗ੍ਰਾਫਟ ਕਰ ਲਓ, ਜੁੜ ਜਾਓ ਉਹਦੇ ਨਾਲ। ਅਗਰ ਤੁਹਾਨੂੰ ਲੱਗਦਾ ਕਿ ਤੁਹਾਡੇ ਜੀਵਨ ਦੇ ਵਿੱਚ ਫਲ ਆ ਰਹੇ ਆ ਪਰ ਤੁਹਾਡੇ ਬੱਚੇ ਦੇ ਜੀਵਨ ਦੇ ਵਿੱਚ ਫਲ ਨਹੀਂ ਆ, ਤਾਂ ਆਪਣੇ ਬੱਚੇ ਨੂੰ ਆਪਣੇ ਨਾਲ ਜੋੜੋ, ਆਪਣੇ ਭੈਣ ਭਰਾ ਨੂੰ ਆਪਣੇ ਨਾਲ ਜੋੜੋ, ਕਿਉਂਕਿ ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਜਿਹੜਾ ਕਮਜ਼ੋਰ ਆ ਉਹਨੂੰ ਆਪਣੇ ਨਾਲ ਖਿੱਚ ਧੂ ਕੇ ਲੈ ਲਵੋ, ਬਚਾ ਲਓ, ਉਹਦੀ ਮਦਦ ਕਰੋ। ਪਰ ਕਮਜ਼ੋਰ ਦੀ ਮਦਦ ਕਮਜ਼ੋਰ ਕਰ ਸਕਦਾ ਆ? ਅੰਨੇ ਦਾ ਅੰਨਾ ਆਗੂ ਨਹੀਂ ਹੋ ਸਕਦਾ, ਨਹੀਂ ਤੇ ਦੋਵੇਂ ਟੋਏ ਵਿੱਚ ਡਿੱਗ ਜਾਣਗੇ। ਇਹ ਗੱਲ ਬਾਈਬਲ 'ਚ ਲਿਖੀ ਹੋਈ ਆ। ਤਾਂ ਇੱਕ ਦਾ ਸੁਜਾਖਾ ਹੋਣਾ ਬੜਾ ਜ਼ਰੂਰੀ ਆ। ਦੋਵੇਂ ਅੱਖਾਂ ਨਹੀਂ ਤਾਂ ਇੱਕ ਤਾਂ ਹੋਣੀ ਜ਼ਰੂਰੀ ਆ ਨਾ ਕਿ ਥੋੜਾ ਹੀ ਨਜ਼ਰ ਆਏ। ਸੋ ਬਹੁਤ ਜ਼ਰੂਰੀ ਆ ਕਿ ਫਸਟ ਆਫ ਆਲ ਸਾਡੇ ਜੀਵਨ ਦੇ ਵਿੱਚ ਫਰੂਟਸ ਹੋਣ, ਸਾਨੂੰ ਵਚਨ ਦਾ ਗਿਆਨ ਹੋਏ, ਅਸੀਂ ਆਗਿਆਕਾਰੀ ਦੇ ਵਿੱਚ ਚੱਲਣ ਵਾਲੇ ਹੋਈਏ। ਔਰ ਸੈਕੰਡ ਥਿੰਗ ਕਿ ਸਾਨੂੰ ਸਿਆਣ ਕਰਨੀ ਆਉਂਦੀ ਹੋਵੇ ਕਿ ਜਿਹੜਾ ਸਾਹਮਣੇ ਵਾਲਾ ਆ ਉਹਦੇ ਫਲ ਜਿਹੜੇ ਆ ਉਹ ਕੀ ਦੱਸ ਰਹੇ ਆ, ਕਿ ਸਹੀ ਆ ਕਿ ਗਲਤ ਆ। ਵੀਹ ਨੰਬਰ ਚ ਆਪਾਂ ਦੇਖਦੇ ਆ, ਇੱਕੀ ਚ, ਨਾ ਹਰੇਕ ਜਿਹੜਾ ਮੈਨੂੰ ਪ੍ਰਭੂ ਪ੍ਰਭੂ ਕਹਿੰਦਾ ਹੈ ਸਵਰਗ ਦੇ ਰਾਜ ਵਿੱਚ ਵੜੇਗਾ, ਬਲਕਿ ਉਹ ਜੋ ਮੇਰੇ ਸਵਰਗੀ ਪਿਤਾ ਦੀ ਮਰਜ਼ੀ ਉੱਤੇ ਚੱਲਦਾ ਹੈ। ਦੇਖੋ ਵਚਨ ਕਿੰਨਾ ਸਾਫ਼ ਸ਼ੁੱਧ ਡਾਇਰੈਕਟ ਕਹਿ ਰਿਹਾ ਆ ਵੀ ਸਿਰਫ ਪ੍ਰਭੂ ਪ੍ਰਭੂ ਕਹਿਣ ਵਾਲੇ ਮੇਰੇ ਰਾਜ ਵਿੱਚ ਨਹੀਂ ਵੜਨਗੇ। ਵੀ ਅੰਦਰ ਮਨ ਉਹਨਾਂ ਦੇ ਖੋਖੇ ਆ, ਖਾਲੀ ਆ, ਬਦੀ ਨਾਲ ਭਰੇ ਆ, ਚਲਿੱਤਰਾਂ ਨਾਲ ਭਰੇ ਆ, ਤੇ ਮੂੰਹ ਤੋਂ ਕਹੀ ਜਾਂਦੇ ਆ ਵੀ ਬਸ ਪ੍ਰਭੂ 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 ਦੇ ਨਾਮ ਚ ਆ, ਪ੍ਰਭੂ ਨੇ ਇਦਾਂ ਕਰਤਾ, ਪ੍ਰਭੂ ਨੇ ਉਦਾਂ ਕਰਤਾ, ਤੇ ਘਰੇ ਬੈਠੇ ਸ਼ਰਾਬਾਂ ਪੀਣ ਡਏ ਆ, ਘਰੇ ਬੈਠੇ ਚੁਗਲੀਆਂ ਕਰਨ ਡਏ ਆ, ਦੋ ਦੋ ਤੀਵੀਆਂ ਰੱਖੀਆਂ, ਦੋ ਦੋ ਮਰਦ ਰੱਖੇ ਆ, ਪਰ ਪ੍ਰਭੂ ਪ੍ਰਭੂ ਹੋ ਰਹੀ ਆ। ਪ੍ਰਭੂ ਸਾਡੇ ਮੂੰਹ ਚੋਂ ਸਿਰਫ ਪ੍ਰਭੂ ਪ੍ਰਭੂ ਸੁਣ ਕੇ ਖੁਸ਼ ਨਹੀਂ ਆ।
ਅਗਰ ਅਸੀਂ ਆਪਣੇ ਪਿਤਾ ਨੂੰ, ਜੋ ਸਾਡਾ ਬਾਇਓਲੋਜੀਕਲ ਫਾਦਰ ਆ, ਸਰੀਰਕ ਪਿਤਾ ਆ ਜੋ, ਅਸੀਂ ਸਿਰਫ ਉਹਨੂੰ ਡੈਡੀ ਜੀ, ਡੈਡੀ ਜੀ, ਪਾਪਾ ਜੀ, ਪਾਪਾ ਜੀ, ਬਾਪੂ ਬਾਪੂ ਕਰੀ ਜਾਂਦੇ ਆ, ਪਰ ਉਹਦੇ ਆਖੇ ਭੋਰਾ ਵੀ ਨਹੀਂ ਲੱਗਦੇ, ਤਾਂ ਕੀ ਉਹ ਬਾਇਓਲੋਜੀਕਲ ਫਾਦਰ ਜਿਹੜਾ ਆ ਉਹ ਸਾਡਾ ਪਾਪਾ ਜੀ, ਬਾਪੂ ਜੀ, ਡੈਡੀ ਜੀ ਸੁਣ ਕੇ ਖੁਸ਼ ਹੋਊਗਾ? ਪਰ ਉਹਨੂੰ ਤਾਂ ਖੁਸ਼ੀ ਉਦੋਂ ਆ ਨਾ ਵੀ ਜੋ ਸਾਨੂੰ ਕੰਮ ਕਹਿੰਦਾ ਸੀ ਉਹ ਕੰਮ ਕਰੀਏ। ਡੈਡ ਜੀ ਭਾਵੇਂ ਇੱਕ ਵਾਰੀ ਘੱਟ ਕਹਿ ਲਈਏ, ਪਾਪਾ ਭਾਵੇਂ ਇੱਕ ਵਾਰੀ ਘੱਟ ਕਹਿ ਲਈਏ, ਪਰ ਉਹਦਾ ਕਿਹਾ ਕੰਮ ਪੂਰਾ ਕਰ ਦਈਏ ਤਾਂ ਮੇਰੇ ਖਿਆਲ 'ਚ ਉਹ ਬਹੁਤ ਖੁਸ਼ ਹੋਊਗਾ। ਸੋ ਬਾਹਲੇ ਇਸ ਵੇਲੇ ਕੀ ਆ, ਡੈਡ ਜੀ, ਡੈਡ ਜੀ, ਪਾਪਾ ਜੀ, ਪਾਪਾ ਜੀ, ਬਾਪੂ ਜੀ, ਬਾਪੂ ਜੀ ਵਾਲੇ ਆ, ਆਖੇ ਨਹੀਂ ਲੱਗਣਾ। ਸੋ ਵਚਨ ਇਹੀ ਗੱਲ ਕਹਿ ਰਿਹਾ, ਕਹਿੰਦਾ ਪ੍ਰਭੂ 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 ਕਰਨ ਵਾਲੇ ਸਾਰੇ ਹੀ ਸਵਰਗ 'ਚ ਨਹੀਂ ਵੜਨਗੇ। ਕਈਆਂ ਨੂੰ ਇਹ ਭੁਲੇਖਾ ਆ ਮਨ ਨੂੰ ਕਿ ਮੈਂ ਤਾਂ ਬੈਪਟਿਜ਼ਮ ਲੈ ਲਿਆ, ਹੁਣ ਤਾਂ ਮੈਂ ਸਵਰਗ ਨੂੰ ਚਲਿਆ ਜਾਣਾ, ਮੈਂ ਤਾਂ ਯਿਸੂ ਯਿਸੂ ਕਰਦਾ ਆ, ਮੈਂ ਸਵਰਗ ਨੂੰ ਚਲਿਆ ਜਾਣਾ ਆ। ਜੇ ਤੁਸੀਂ ਬਪਤਿਸਮਾ ਲੈ ਲਿਆ, ਘਰ 'ਚ ਕਲੇਸ਼ ਕਰਨਾ ਨਹੀਂ ਛੱਡਿਆ, ਜ਼ੁਬਾਨ ਉੱਤੇ ਲਗਾਮ ਨਹੀਂ ਲਾਈ, ਅੱਖਾਂ ਨੂੰ ਸਾਫ਼ ਨਹੀਂ ਕੀਤਾ, ਮਨ ਦੇ ਵਿਚਾਰ ਨਹੀਂ ਬਦਲੇ, ਤੁਸੀਂ ਭਾਵੇਂ ਵਰਤ ਵੀ ਰੱਖ ਲਓ, ਬਪਤਿਸਮੇ ਵੀ ਲੈ ਲਓ, ਹਰ ਹਫਤੇ ਚਰਚ ਨੂੰ ਆਈ ਜਾਓ, ਸਵਰਗ ਨੂੰ ਜਾਣ ਵਾਲੀਆਂ ਗੱਲਾਂ ਬਾਤਾਂ ਪਿੱਛੇ ਹੀ ਆ, ਕੁਛ ਨਹੀਂ ਬਣ ਸਕਦਾ। ਪਰ ਇਹਦਾ ਕੀ ਮਤਲਬ ਹੈ ਕਿ ਬਪਤਿਸਮਾ ਨਹੀਂ ਲੈਣਾ ਚਾਹੀਦਾ? ਜ਼ਰੂਰ ਲੈਣਾ ਚਾਹੀਦਾ ਹੈ। ਬੈਪਟਿਜ਼ਮ ਲਵੋ, ਵਰਤ ਵੀ ਰੱਖੋ, ਪ੍ਰਾਰਥਨਾ ਵੀ ਕਰੋ, ਪਰ ਆਪਣੇ ਆਚਰਣ ਨੂੰ ਸੁਧਾਰੋ, ਆਪਣੇ ਨਿੱਜੀ ਜੀਵਨ ਉੱਤੇ ਕੰਮ ਕਰੋ। ਅਸੀਂ ਲੱਗਣੇ ਚਾਹੀਦੇ ਆ ਪਰਮੇਸ਼ਵਰ ਦੇ ਲੋਕ ਕਿ ਪਰਮੇਸ਼ਵਰ ਦਾ ਵਚਨ ਸਾਡੇ ਅੰਦਰ ਆ। ਅਸੀਂ ਉਹਦੇ ਕਲਾਮ ਨੂੰ ਜੇ ਪੜ੍ਹਿਆ ਆ ਤਾਂ ਸਿਰਫ ਪੜ੍ਹ ਕੇ ਛੱਡਿਆ ਨਹੀਂ, ਉਹਦੇ ਕਲਾਮ ਨੂੰ ਹਿਰਦੇ 'ਚ ਲੈ ਲਿਆ। ਸੋ ਸਿਰਫ ਭਰਮ ਭੁਲੇਖੇ ਵਿੱਚ ਬਾਹਰਲੇ ਕਰਮ ਕਾਂਡ ਦੇ ਨਾਲ ਅਸੀਂ ਪਰਮੇਸ਼ਵਰ ਨੂੰ ਖੁਸ਼ ਨਹੀਂ ਕਰ ਸਕਦੇ। ਹਰੇਕ ਜਿਹੜਾ ਮੈਨੂੰ ਪ੍ਰਭੂ ਪ੍ਰਭੂ ਕਹਿੰਦਾ ਹੈ ਸਵਰਗ ਦੇ ਰਾਜ ਵਿੱਚ ਕਹਿੰਦਾ ਨਹੀਂ ਵੜੇਗਾ, ਬਲਕਿ ਉਹ ਜੋ ਮੇਰੇ ਸਵਰਗੀ ਪਿਤਾ ਦੀ ਮਰਜ਼ੀ ਉੱਤੇ ਚੱਲਦਾ ਹੈ। ਕੌਣ ਜਾਊਗਾ? ਜਿਹੜਾ ਪਿਤਾ ਦੀ ਮਰਜ਼ੀ ਉੱਤੇ ਚੱਲਦਾ। ਜਿਵੇਂ ਆਪਾਂ ਗੱਲ ਕੀਤੀ ਕਿ ਜਿਹੜਾ ਡੈਡੀ ਨੇ ਜਿਹੜੀ ਕੰਮ ਲਾਇਆ ਜਾਂ ਦੱਸਿਆ ਆ ਉਹ ਕੰਮ ਕਰਨਾ ਆ। ਸੋ ਅਸੀਂ ਪਰਮੇਸ਼ਵਰ ਦੀ ਮਰਜ਼ੀ ਨੂੰ ਪੂਰਾ ਕਰਨਾ ਆ। ਉਸ ਦਿਨ ਅਨੇਕ ਮੈਨੂੰ ਆਖਣਗੇ, ਹੇ ਪ੍ਰਭੂ, ਹੇ ਪ੍ਰਭੂ, ਕੀ ਅਸਾਂ ਤੇਰਾ ਨਾਮ ਲੈ ਕੇ ਅਗੰਮ ਵਾਕ ਨਹੀਂ ਕੀਤਾ, ਅਤੇ ਤੇਰਾ ਨਾਮ ਲੈ ਕੇ ਭੂਤ ਨਹੀਂ ਕੱਢੇ, ਅਤੇ ਤੇਰਾ ਨਾਮ ਲੈ ਕੇ ਬਹੁਤੀਆਂ ਕਰਾਮਾਤਾਂ ਨਹੀਂ ਕੀਤੀਆਂ?
ਤਦ ਮੈਂ ਉਹਨਾਂ ਨੂੰ ਸਾਫ਼ ਆਖਾਂਗਾ ਭਈ ਮੈਂ ਤੁਹਾਨੂੰ ਕਦੇ ਵੀ ਨਹੀਂ ਜਾਣਿਆ, ਹੇ ਬੁਰਿਆਰੋ ਮੇਰੇ ਕੋਲੋਂ ਚਲੇ ਜਾਓ। ਇਹ ਬਹੁਤ ਜ਼ਬਰਦਸਤ ਆ ਸਮਝਣ ਦੇ ਲਈ। ਅੱਜ ਮਨੁੱਖ ਕਿਸ ਚੀਜ਼ ਤੋਂ ਪ੍ਰਭਾਵਿਤ ਹੁੰਦਾ ਆ? ਫਲਾਨਾ ਤਾਂ ਬੜੇ ਵੱਡੇ ਵੱਡੇ ਚਮਤਕਾਰ ਕਰਦਾ ਆ, ਉੱਥੇ ਤਾਂ ਜੀ ਏਦਾਂ ਹੋਈ ਜਾਂਦਾ ਆ, ਏਦਾਂ ਹੋ ਗਿਆ। ਇੱਥੇ ਕੀ ਆ? ਕਹਿੰਦਾ ਬਥੇਰੇ ਜਾਣੇ ਏਦਾਂ ਕਹਿਣਗੇ, ਅਨੇਕ, ਅਨੇਕ ਦਾ ਮਤਲਬ ਬਹੁਤ ਸਾਰੇ ਕਹਿਣਗੇ ਅਗੰਮ ਵਾਕ ਕੀਤੇ ਅਸੀਂ ਤੇਰਾ ਨਾਂ ਲੈ ਕੇ। ਅਗੰਮ ਵਾਕ ਕੀ ਆ? ਪ੍ਰੋਫੈਸੀਜ਼, ਭਵਿੱਖਬਾਣੀਆਂ ਕੀਤੀਆਂ ਤੇਰਾ ਨਾਂ ਲੈ ਕੇ, ਤੇ ਉਹ ਹੋ ਸਕਦਾ ਉਹ ਭਵਿੱਖਬਾਣੀਆਂ ਸੱਚੀਆਂ ਵੀ ਹੋਈਆਂ ਹੋਣ। ਬਹੁਤ ਸਾਰੇ ਕਹਿਣਗੇ ਤੇਰਾ ਨਾਂ ਲੈ ਕੇ ਅਸੀਂ ਭੂਤ ਕੱਢੇ, ਕਰਾਮਾਤਾਂ ਕੀਤੀਆਂ। ਸੋ ਇਹ ਸੋਚੋ ਕਿ ਡਰਾਮੇਬਾਜ਼ਾਂ ਦੇ ਰਾਹੀਂ ਭੂਤ ਵੀ ਨਿਕਲ ਸਕਦੇ ਆ, ਡਰਾਮੇਬਾਜ਼ਾਂ ਦੇ ਰਾਹੀਂ ਕਰਾਮਾਤਾਂ ਵੀ ਹੋ ਸਕਦੀਆਂ ਆ, ਡਰਾਮੇਬਾਜ਼ ਭਵਿੱਖਬਾਣੀਆਂ ਵੀ ਕਰ ਸਕਦੇ ਆ। ਪਰ ਪ੍ਰਭੂ ਕਹਿੰਦੇ ਮੈਂ ਉਹਨਾਂ ਨੂੰ ਕੀ ਕਹੂੰਗਾ? ਮੈਂ ਤੁਹਾਨੂੰ ਕਦੇ ਵੀ ਨਹੀਂ ਜਾਣਿਆ। ਜਦੋਂ ਤੁਸੀਂ ਇਹ ਕੰਮ ਕਰ ਰਹੇ ਸੀ ਮੇਰਾ ਨਾਮ ਲੈ ਕੇ, ਮੈਂ ਉਦੋਂ ਵੀ ਤੁਹਾਨੂੰ ਨਹੀਂ ਜਾਣਿਆ ਸੀਗਾ ਕਿ ਤੁਸੀਂ ਮੇਰੇ ਹੋ, ਤੇ ਅੱਜ ਜਦੋਂ ਤੁਸੀਂ ਦੁਹਾਈਆਂ ਦੇ ਰਹੇ ਹੋ ਮੈਂ ਅੱਜ ਵੀ ਨਹੀਂ ਜਾਣਦਾ ਕਿ ਤੁਸੀਂ ਮੇਰੇ ਹੋ, ਤੇ ਮੈਂ ਉਹਨਾਂ ਨੂੰ ਕੀ ਕਹੂੰਗਾ? ਜਾਓ ਚਲੇ ਜਾਓ। ਸੋ ਕਰਾਮਾਤਾਂ ਤੋਂ ਇੰਪ੍ਰੈਸ ਨਹੀਂ ਹੋਣਾ। ਅੱਜ ਬਹੁਤ ਸਾਰੇ ਲੋਕ ਕਰਾਮਾਤਾਂ ਤੋਂ ਇੰਪ੍ਰੈਸਡ ਆ। ਠੀਕ ਆ, ਭੁੱਖੇ ਨੂੰ ਰੋਟੀ ਦੀ ਜ਼ਰੂਰਤ ਆ, ਬਿਮਾਰ ਨੂੰ ਸ਼ਿਫਾ ਦੀ ਜ਼ਰੂਰਤ ਆ, ਹਰ ਕਿਸੇ ਦੀ ਲਾਈਫ ਦੇ ਵਿੱਚ ਕੁਛ ਨਾ ਕੁਛ ਜ਼ਰੂਰੀ ਆ, ਇਸ ਕਰਕੇ ਉਹਨਾਂ ਚੀਜ਼ਾਂ ਤੋਂ ਇੰਪ੍ਰੈਸ ਹੋ ਜਾਂਦਾ। ਇਸੇ ਲਈ ਵਚਨ ਕਹਿੰਦਾ ਆ ਕਿ ਤੁਹਾਡੇ ਕੋਲੇ ਵੇਖਣ ਵਾਲੀਆਂ ਅੱਖਾਂ ਹੋਣੀਆਂ ਚਾਹੀਦੀਆਂ ਤੇ ਸੁਣਨ ਵਾਲੇ ਕੰਨ ਹੋਣੇ ਚਾਹੀਦੇ ਆ। ਭਾਵ ਤੁਸੀਂ ਅੰਦਰੋਂ ਸੁਜਾਖੇ ਹੋਣੇ ਚਾਹੀਦੇ ਆ ਤੇ ਅੰਦਰੋਂ ਹੀ ਤੁਹਾਡੇ ਜਿਹੜੇ ਅੰਦਰੂਨੀ ਕੰਨ ਆ, ਤੁਹਾਡੇ ਮਨ ਦੇ ਕੰਨ, ਤੁਹਾਡੇ ਆਤਮਿਕ ਕੰਨ ਜਿਹੜੇ ਆ ਉਹ ਖੁੱਲੇ ਹੋਏ ਹੋਣੇ ਚਾਹੀਦੇ ਆ। ਵਚਨ 'ਚ ਲਿਖਿਆ ਨਾ, ਜੇ ਕਿਸੇ ਦੇ ਕੰਨ ਆ ਤਾਂ ਉਹ ਸੁਣੇ ਕਿ ਆਤਮਾ ਕਲੀਸਿਆ ਨੂੰ ਕੀ ਕਹਿੰਦਾ ਆ। ਹੁਣ ਕੰਨ ਤਾਂ ਲੱਗੇ ਹੀ ਆ, ਮੋਸਟਲੀ ਲੱਗੇ ਹੋਏ ਆ। ਕੰਨ ਤਾਂ ਬੋਲਿਆਂ ਨੂੰ ਵੀ ਲੱਗੇ ਹੋਏ ਆ, ਬੇਸ਼ੱਕ ਉਹ ਬੋਲੇ ਆ। ਸੌ ਚੋਂ ਪਚਾਨਵੇਂ ਬੰਦਿਆਂ ਨੂੰ ਤਾਂ ਸੁਣਦਾ ਹੀ ਆ, ਪਰ ਵਚਨ ਗੰਭੀਰਤਾ ਹੀ ਦੇ ਨਾਲ ਕਹਿ ਰਿਹਾ, ਕਹਿੰਦਾ ਜੇ ਕਿਸੇ ਦੇ ਕੰਨ ਆ ਤਾਂ ਉਹ ਸੁਣੇ। ਭਾਵ ਜੇ ਕਿਸੇ ਨੂੰ ਸਮਝ ਆਉਂਦੀ ਆ ਤਾਂ ਸਮਝ ਲਵੇ।
ਕਿ ਪਰਮੇਸ਼ਵਰ ਕਲੀਸਿਆ ਨੂੰ ਕੀ ਕਹਿ ਰਿਹਾ, ਆਤਮਾ ਕਲੀਸਿਆ ਨੂੰ ਕੀ ਕਹਿ ਰਿਹਾ ਆ। ਤਾਂ ਅੱਜ ਦਾ ਵਚਨ ਕੌਣ ਤੁਹਾਡੇ ਨਾਲ ਕਰ ਰਿਹਾ ਆ? ਪਰਮੇਸ਼ਵਰ। ਸਰਕਸ ਦੇ ਵਿੱਚ ਬਹੁਤ ਭੀੜ ਹੁੰਦੀ ਆ। ਇਹ ਦੁਨੀਆ ਦੇ ਵਿੱਚ ਫੇਕ ਚੀਜ਼ਾਂ ਦੇ ਪਿੱਛੇ ਬਹੁਤ ਲੋਕੀ ਆ। ਅਸਲੀ ਸੋਨਾ ਕੋਈ ਕੋਈ ਖਰੀਦਦਾ ਆ, ਪਰ ਗਰੰਟੀ ਵਾਲਿਆਂ ਦੀਆਂ ਜਿਹੜੀਆਂ ਚੀਜ਼ਾਂ ਉਹ ਤਾਂ ਬਹੁਤ ਵਿਕ ਜਾਂਦੀਆਂ, ਜਿਹੜੀਆਂ ਸੋਨੇ ਵਰਗੀਆਂ ਆ। ਪਰ ਤੁਹਾਡੀ ਭੁੱਖ ਖਾਲਸ ਤੇ ਨਰੋਲ ਚੀਜ਼ ਦੇ ਲਈ ਹੋਣੀ ਚਾਹੀਦੀ ਆ, ਆਰਟੀਫਿਸ਼ਲ ਦੇ ਲਈ ਨਹੀਂ। ਅਸਲੀ ਤੁਹਾਡੇ ਕੋਲੋਂ ਥੋੜਾ ਵੀ ਹੋਊਗਾ, ਜ਼ਰੂਰਤ ਵੇਲੇ ਕੰਮ ਆਊਗਾ, ਪਰ ਨਕਲੀ ਜਿੰਨਾ ਮਰਜ਼ੀ ਹੋਵੇ ਲੋੜ ਵੇਲੇ ਕੰਮ ਨਹੀਂ ਆਉਣਾ। ਇਸ ਲਈ ਆਪਣੀ ਦੌੜ ਰਿਐਲਿਟੀ ਵੱਲ ਨੂੰ ਰੱਖੋ, ਹਕੀਕਤ ਵੱਲ ਨੂੰ ਰੱਖੋ। ਕਿਸੇ ਦੇ ਦੁਆਰਾ ਹੋ ਰਹੇ ਚਮਤਕਾਰਾਂ ਤੋਂ ਇੰਪ੍ਰੈਸ ਨਹੀਂ ਹੋਣਾ, ਚਾਹੇ ਉਹ ਇਹ ਜਗ੍ਹਾ ਆ ਜਾਂ ਕੋਈ ਹੋਰ ਜਗ੍ਹਾ ਆ। ਕਹਿੰਦਾ ਮੈਂ ਸਾਫ਼ ਆਖਾਂਗਾ ਭਈ ਮੈਂ ਤੁਹਾਨੂੰ ਕਦੇ ਵੀ ਨਹੀਂ ਜਾਣਿਆ। ਕਿਉਂਕਿ ਚਮਤਕਾਰ ਬਹੁਤ ਸਾਰੇ ਲੋਕੀ, ਮੇਰੇ ਵੀ ਮਾਈਂਡ ਵਿੱਚ ਕੁਐਸਚਨ ਆਉਂਦਾ ਹੁੰਦਾ ਸੀਗਾ ਕਿ ਪ੍ਰਭੂ ਤੇਰਾ ਨਾਂ ਲੈ ਕੇ ਉਹ ਭੂਤਾਂ ਨੂੰ ਕੱਢੀ ਜਾਂਦੇ ਆ, ਲਾਈਫ ਵਿੱਚ ਉਹ ਆ ਵੀ ਕੰਮ ਉਹਨਾਂ ਦਾ ਜਿਹੜਾ ਆ ਉਹ ਤੈਨੂੰ ਪਸੰਦ ਨਹੀਂ, ਆਹ ਵਾਲਾ ਕੰਮ ਵੀ ਤੇਰੀ ਪਸੰਦ ਵਾਲਾ ਨਹੀਂ ਆ। ਫਿਰ ਉਹ ਜਦੋਂ ਇਦਾਂ ਕਹਿੰਦੇ ਕਾਹਤੇ ਇਦਾਂ ਹੋਈ ਜਾਂਦਾ ਆ? ਵਚਨ ਵਿੱਚ ਕਈ ਜਗ੍ਹਾ ਤੇ ਲਿਖਿਆ ਹੋਇਆ, ਕਹਿੰਦਾ ਹੇ ਪਰਮੇਸ਼ਵਰ ਉੱਠ, ਤੂੰ ਆਪਣੇ ਹੀ ਨਾਮ ਨੂੰ ਮਹਿਮਾ ਦੇਣ ਦੀ ਖਾਤਰ ਇਹ ਕੰਮ ਕਰ। ਉਹ ਜਿਹੜੇ ਕੰਮ ਹੋ ਰਹੇ ਆ ਉਹ ਕਿਹਦੇ ਨਾਮ ਨੂੰ ਮਹਿਮਾ ਦੇਣ ਦੀ ਖਾਤਰ ਆ? ਪਰਮੇਸ਼ਵਰ ਦੇ ਨਾਮ ਨੂੰ। ਉਹ ਜਿਹੜਾ ਸ਼ਿਫਾ ਪਾਉਣ ਵਾਸਤੇ ਅੱਗੇ ਖਲੋਤਾ ਆ, ਉਹਦਾ ਵਿਸ਼ਵਾਸ ਆ ਪਰਮੇਸ਼ਵਰ ਦੇ ਉੱਤੇ, ਔਰ ਪਰਮੇਸ਼ਵਰ ਨੇ ਜਾਣਿਆ ਉਸ ਬੰਦੇ ਦੇ ਦਿਲ ਨੂੰ ਤੇ ਪਰਮੇਸ਼ਵਰ ਨੇ ਉਹਨੂੰ ਚੰਗਾ ਕਰ ਦਿੱਤਾ। ਪਰ ਲੇਖਾ ਦੇਣਾ ਆ ਉਸ ਪਾਦਰੀ ਨੇ ਵੀ ਜਿਹਨੇ ਆਪਣੇ ਜੀਵਨ ਨੂੰ ਨਹੀਂ ਸੁਧਾਰਿਆ। ਅੱਜ ਆਪਾਂ ਇੱਥੇ ਸੈਂਕੜੇ ਬੈਠੇ ਆ, ਹਜ਼ਾਰਾਂ ਬੈਠੇ ਆ, ਤੁਸੀਂ ਮੇਰੀ ਗਵਾਹੀ ਨਹੀਂ ਪਾ ਸਕਦੇ ਤੇ ਮੈਂ ਤੁਹਾਡੀ ਗਵਾਹੀ ਨਹੀਂ ਪਾ ਸਕਦੀ। ਮੈਨੂੰ ਮੇਰਾ ਸੁਧਾਰ ਕਰਨਾ ਆ ਤੇ ਤੁਹਾਨੂੰ ਤੁਹਾਡਾ ਸੁਧਾਰ ਕਰਨਾ ਆ। ਤੁਸੀਂ ਨਹੀਂ ਇਹ ਕਹਿ ਕੇ ਮੈਨੂੰ ਬਚਾ ਸਕਦੇ ਕਿ ਪ੍ਰਭੂ ਇਹਦੇ ਦੁਆਰਾ ਤਾਂ ਅਸੀਂ ਆਪਣੀਆਂ ਅੱਖਾਂ ਨਾਲ ਦੇਖੇ ਬਹੁਤ ਵੱਡੇ ਕੰਮ ਹੋਏ।
ਉਹ ਤਾਂ ਪ੍ਰਭੂ ਜਾਣਦੇ ਆ ਨਾ ਕਿ ਜਿਹੜਾ ਕੰਮ ਉਹ ਮੇਰੇ ਜੀਵਨ 'ਚ ਦੇਖਣਾ ਚਾਹੁੰਦੇ ਸੀ ਉਹ ਹੋਇਆ ਕਿ ਨਹੀਂ ਹੋਇਆ। ਜਿਹੜੇ ਬਾਹਰ ਕੰਮ ਹੋ ਰਹੇ ਆ ਉਹ ਮੇਰੇ ਤੋਂ ਨਹੀਂ ਹੋ ਰਹੇ, ਉਹ ਤਾਂ ਪ੍ਰਭੂ ਹੀ ਕਰ ਰਹੇ ਆ। ਕੋਈ ਸੁਜਾਖਾ ਹੋ ਰਿਹਾ, ਕੋਈ ਬੋਲ ਰਿਹਾ, ਕੋਈ ਤੁਰ ਰਿਹਾ, ਕੋਈ ਉੱਠ ਰਿਹਾ, ਕੋਈ ਚੰਗਾ ਹੋ ਗਿਆ, ਕੋਈ ਆਜ਼ਾਦ ਹੋ ਗਿਆ, ਕੋਈ ਗਰੀਬੀ ਚੋਂ ਬਾਹਰ ਆ ਗਿਆ, ਕੋਈ ਜੇਲ੍ਹ ਚੋਂ ਬਾਹਰ ਆ ਗਿਆ। ਕਿਹਨੇ ਕੰਮ ਕੀਤਾ? ਮੈਂ ਨਹੀਂ, ਹਰਗਿਜ਼ ਵੀ ਨਹੀਂ। ਸਰਵ ਸ਼ਕਤੀਮਾਨ ਪਰਮੇਸ਼ਵਰ ਨੇ, ਜੋ ਅਕਾਲ ਆ, ਜੋ ਸਦਾ ਤੋਂ ਸਦਾ ਤੀਕਰ ਆ, ਉਸ ਪਰਮੇਸ਼ਵਰ ਨੇ। ਤਾਂ ਮੇਰੀਆਂ ਇਹ ਦੁਹਾਈਆਂ ਕਿ ਮੈਂ ਏਦਾਂ ਕੀਤਾ, ਮੈਂ ਏਦਾਂ ਕੀਤਾ, ਇਹ ਨਹੀਂ ਚੱਲਣਗੀਆਂ, ਕਿਉਂਕਿ ਮੈਂ ਤਾਂ ਕੀਤਾ ਹੀ ਨਹੀਂ। ਇਹ ਤਾਂ ਸਭ ਕੁਝ ਉਸੇ ਨੇ ਹੀ ਕੀਤਾ। ਸੋ ਇਸ ਲਈ ਜਦ ਵੀ ਤੁਹਾਡੇ ਜੀਵਨ ਦੇ ਵਿੱਚ ਭਲਾਈ ਹੋਈ, ਚੰਗਿਆਈ ਹੋਈ, ਸ਼ਿਫਾ ਹੋਈ, ਮਹਿਮਾ ਕਿਹਨੂੰ ਦੇਣੀ ਆ? ਪਰਮੇਸ਼ਵਰ ਨੂੰ ਦੇਣੀ ਹੈ। ਔਰ ਤੁਸੀਂ ਜਿਸ ਵੀ ਅਗੂਏ ਦੀ ਅਗਵਾਈ ਦੇ ਵਿੱਚ ਰਹਿੰਦੇ ਹੋ, ਉਹਨੂੰ ਉਹਦੇ ਆਤਮਾ ਦੀ ਵੀ ਪਰਖ ਜ਼ਰੂਰ ਕਰੋ ਕਿ ਉਹਦੀ ਲਾਈਫ ਦੇ ਵਿੱਚ ਪਰਮੇਸ਼ਵਰ ਦਾ ਵਚਨ ਐਕਟੀਵੇਟ ਹੋਇਆ ਕਿ ਨਹੀਂ ਹੋਇਆ, ਕੰਮ ਕਰ ਰਿਹਾ ਕਿ ਨਹੀਂ ਕਰ ਰਿਹਾ। ਇਹ ਨਾ ਹੋਏ ਕਿ ਲਾਈਨਾਂ ਵਿੱਚ ਲਾ ਕੇ ਜਦੋਂ ਉਹ ਤੁਹਾਡੇ ਸਿਰ ਉੱਤੇ ਹੱਥ ਰੱਖੇ ਤੇ ਫਿਰ ਗੜਬੜ ਹੋ ਜਾਵੇ। ਇਸ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਮਸਲਾ ਬੜਾ ਗੰਭੀਰ ਆ, ਤਾਂ ਇਸ ਮਸਲੇ ਉੱਤੇ ਗੌਰ ਜ਼ਰੂਰ ਕਰਨਾ। ਕਹਿੰਦਾ ਸੋ ਹਰੇਕ ਜੋ ਮੇਰੇ ਇਹ ਵਚਨ ਸੁਣਦਾ ਤੇ ਉਹਨਾਂ ਉੱਤੇ ਚੱਲਦਾ ਹੈ, ਉਹ ਉਸ ਬੁੱਧਵਾਨ ਵਰਗਾ ਜਾਣਿਆ ਜਾਵੇਗਾ ਜਿਨੇ ਪੱਥਰ ਉੱਤੇ ਆਪਣਾ ਘਰ ਬਣਾਇਆ, ਅਤੇ ਮੀਂਹ ਵਰਿਆ ਅਤੇ ਹੜ੍ਹ ਆਏ ਅਤੇ ਹਨੇਰੀਆਂ ਵਗੀਆਂ ਔਰ ਉਸ ਘਰ ਨੂੰ ਧੱਕਾ ਮਾਰਿਆ, ਪਰ ਉਹ ਨਾ ਡਿੱਗਿਆ, ਕਿਉਂਕਿ ਉਹਦੀ ਨਿਉ ਪੱਥਰ ਉੱਤੇ ਧਰੀ ਹੋਈ ਸੀ। ਅਤੇ ਹਰੇਕ ਜੋ ਮੇਰੇ ਇਹ ਵਚਨ ਸੁਣਦਾ ਅਤੇ ਉਹਨਾਂ ਉੱਤੇ ਨਹੀਂ ਚੱਲਦਾ, ਉਹ ਉਸ ਮੂਰਖ ਵਰਗਾ ਠਹਿਰਾਇਆ ਜਾਏਗਾ ਜਿਨੇ ਆਪਣਾ ਘਰ ਰੇਤ ਉੱਤੇ ਬਣਾਇਆ, ਅਤੇ ਮੀਂਹ ਵਰਿਆ ਅਤੇ ਹੜ੍ਹ ਆਏ ਅਤੇ ਹਨੇਰੀਆਂ ਵਗੀਆਂ ਔਰ ਉਸ ਘਰ ਨੂੰ ਧੱਕਾ ਮਾਰਿਆ ਅਤੇ ਉਹ ਢਹਿ ਪਿਆ ਅਤੇ ਉਹਦਾ ਵੱਡਾ ਨਾਸ ਹੋਇਆ। ਸੋ ਵਚਨ ਕੀ ਦੱਸਦਾ ਆ? ਜਿਹੜਾ ਵੀ ਵਚਨ ਨੂੰ ਸੁਣਦਾ ਆ, ਕਿਹਦੇ ਵਚਨ ਨੂੰ? ਪਰਮੇਸ਼ਵਰ ਦੇ ਵਚਨ ਨੂੰ। ਜਿਹੜਾ ਵੀ ਪਰਮੇਸ਼ਵਰ ਜੀ ਦੇ ਵਚਨ ਨੂੰ ਸੁਣਦਾ ਆ ਔਰ ਉਸ ਵਚਨ ਨੂੰ ਮੰਨ ਲੈਂਦਾ ਆ, ਉਸ ਨੂੰ ਮਨਨ ਕਰਦਾ ਆ, ਮੈਡੀਟੇਟ ਕਰਦਾ ਆ ਉਸ ਵਚਨ ਨੂੰ, ਉਹ ਉਸ ਵਿਅਕਤੀ ਵਰਗਾ ਆ ਜਿਨੇ ਪੱਕੇ ਥਾਂ ਤੇ ਆਪਣਾ ਘਰ ਬਣਾਇਆ ਆ, ਡੂੰਘੀ ਨੀਂਹ ਵਾਲਾ ਘਰ ਆ। ਹਨੇਰੀਆਂ ਤੂਫਾਨ ਵਗੇ ਪਰ ਘਰ ਨਹੀਂ ਡਿੱਗਾ। ਕਿਉਂ? ਕਿਉਂਕਿ ਨੀਂਹ ਡੂੰਘੀ ਆ ਔਰ ਨੀਂਹ ਚਟਾਨ ਉੱਤੇ ਆ, ਖਿਸਕਦੀ ਨਹੀਂ ਚਟਾਨ।
ਪਰ ਜਿਹਨੇ ਵਚਨ ਨੂੰ ਸੁਣਿਆ ਤਾਂ ਹੈਗਾ, ਪਰ ਮਨ ਵਿੱਚ ਨਹੀਂ ਵਸਾਇਆ, ਮਨਨ ਨਹੀਂ ਕੀਤਾ, ਉਸ ਵਚਨ ਦੇ ਬਾਰੇ ਵਿੱਚ ਵਿਚਾਰ ਨਹੀਂ ਕੀਤਾ, ਤੇ ਜਦੋਂ ਮੀਂਹ ਹਨੇਰੀਆਂ ਆਈਆਂ, ਮੌਸਮ ਖਰਾਬ ਹੋਇਆ, ਹਵਾ ਨੇ ਜ਼ੋਰ ਮਾਰਿਆ ਜਾਂ ਮੀਂਹ ਨੇ ਜ਼ੋਰ ਮਾਰਿਆ, ਕੀ ਹੋਇਆ? ਉਹ ਘਰ ਡਿੱਗ ਗਿਆ ਤੇ ਨਾਸ਼ ਹੋ ਗਿਆ। ਕੁਛ ਲੋਕੀ ਆ, ਉਹ ਕਿਸੇ ਵਿਅਕਤੀ ਤੋਂ ਠੋਕਰ ਖਾਂਦੇ ਆ ਔਰ ਉਹ ਇੰਨੇ ਡਿਸਅਪੁਆਇੰਟ ਹੋ ਜਾਂਦੇ ਕਿ ਉਹ ਬੈਕਸਲਾਈਡ ਹੋ ਜਾਂਦੇ ਆ, ਉਹ ਪਿੱਛੇ ਹੀ ਹਟ ਜਾਂਦੇ, ਕਹਿੰਦੇ ਆਪਾਂ ਨਹੀਂ ਮੰਨਦੇ, ਕੋਈ ਰੱਬ ਰੁੱਬ ਨਹੀਂ ਹੁੰਦਾ। ਕੀ ਹੋਇਆ? ਉਹਦੀ ਨੀਂਹ ਕਿੱਥੇ ਸੀ? ਰੇਤ ਉੱਤੇ ਸੀਗੀ। ਉਹਨੇ ਇਸ ਗੱਲ ਨੂੰ ਸਮਝਿਆ ਹੀ ਨਹੀਂ ਕਿ ਪਰਮੇਸ਼ਵਰ ਪਰਮੇਸ਼ਵਰ ਆ ਤੇ ਮਨੁੱਖ ਮਨੁੱਖ ਆ। ਮਨੁੱਖ ਦੇ ਬੁਰੇ ਕੰਮਾਂ ਦਾ ਕਰਕੇ ਮੈਂ ਪਰਮੇਸ਼ਵਰ ਨੂੰ ਉਹਦੇ ਨਾਲ ਕਿਵੇਂ ਰਲਾ ਸਕਦਾ ਆ? ਮੰਨ ਲਓ ਤੁਸੀਂ ਕਿਸੇ ਦੀ, ਕਿਸੇ ਆਗੂ ਦੀ, ਕਿਸੇ ਲੀਡਰ ਦੀ, ਕਿਸੇ ਨਾਮ ਵਾਲੇ ਵਿਅਕਤੀ ਦੀ ਤੁਸੀਂ ਕੋਈ ਇਹੋ ਜਿਹੀ ਗੱਲ ਸੁਣ ਲਈ ਜਿਹੜੀ ਤੁਸੀਂ ਐਕਸਪੈਕਟ ਨਹੀਂ ਕਰਦੇ ਸੀ, ਤੁਸੀਂ ਕਦੀ ਸੋਚਿਆ ਹੀ ਨਹੀਂ ਸੀ ਕਿ ਇਹੋ ਜਿਹੀ ਗੱਲ ਸੁਣਨ ਨੂੰ ਮਿਲੂਗੀ, ਪਰ ਅਚਨਚੇਤ ਤੁਹਾਨੂੰ ਇਹੋ ਜਿਹੀ ਗੱਲ ਸੁਣਨ ਵਾਸਤੇ ਮਿਲ ਗਈ, ਤਾਂ ਤੁਸੀਂ ਕਹਿੰਦੇ ਹੋ ਕਿ ਇਹ ਬੰਦਾ ਇਦਾਂ ਦਾ ਨਿਕਲਿਆ, ਰੱਬ ਹੀ ਨਹੀਂ ਹੁੰਦਾ। ਬੰਦਾ ਇਦਾਂ ਦਾ ਨਿਕਲਿਆ, ਰੱਬ ਥੋੜੀ, ਪਰਮੇਸ਼ਵਰ ਥੋੜੀ। ਤੁਸੀਂ ਇੱਕ ਬੰਦੇ ਦਾ ਕਰਕੇ ਉਹ ਬੰਦੇ ਦੇ ਸਾਰੇ ਦੋਸ਼ ਪਰਮੇਸ਼ਵਰ ਉੱਤੇ ਕਿਵੇਂ ਲਾ ਸਕਦੇ ਆ? ਔਰ ਤੁਸੀਂ ਠੋਕਰ ਖਾ ਗਏ, ਜਾਂ ਤੁਹਾਡਾ ਵਿਸ਼ਵਾਸ ਇੰਨਾ ਕਮਜ਼ੋਰ ਸੀ, ਤੁਹਾਡੀ ਸਮਝ ਇੰਨੀ ਥੋੜੀ ਸੀਗੀ ਕਿ ਕਿਸੇ ਨੇ ਆਣ ਕੇ ਤੁਹਾਨੂੰ ਗਲਤ ਰਾਹੇ ਪਾਤਾ, ਤੁਸੀਂ ਗਲਤ ਰਾਹ ਤੁਰ ਗਏ ਔਰ ਸਾਰਾ ਨੁਕਸਾਨ ਹੀ ਨੁਕਸਾਨ ਹੋ ਗਿਆ। ਫਿਰ ਕੌਣ ਜ਼ਿੰਮੇਦਾਰ ਸੀਗਾ ਉਹਦਾ? ਖੁਦ ਤੁਸੀਂ, ਕਿਉਂਕਿ ਵਚਨ ਤਾਂ ਸੁਣਿਆ ਸੀ ਪਰ ਮਨਨ ਨਹੀਂ ਕੀਤਾ, ਵਿਚਾਰਿਆ ਨਹੀਂ ਉਸ ਵਚਨ ਨੂੰ, ਉਹਨੂੰ ਹਿਰਦੇ ਤੱਕ ਨਹੀਂ ਲੈ ਕੇ ਗਏ, ਉਹਦੇ ਉੱਤੇ ਚੱਲਣ ਦੀ ਕੋਸ਼ਿਸ਼ ਨਹੀਂ ਕੀਤੀ। ਪਰ ਜੇ ਅਸੀਂ ਜੋ ਵਚਨ ਸੁਣਦੇ ਆ ਉਸ ਵਚਨ ਨੂੰ ਰਿਪੀਟ ਜਾ ਕੇ ਇੱਕ ਵਾਰੀ ਘਰੇ ਜਾ ਕੇ ਬੈਠੀਏ ਤੇ ਜਾ ਕੇ ਵਿਹਲੇ ਟਾਈਮ ਵਿੱਚ ਆਪਾਂ ਉਹਨਾਂ ਗੱਲਾਂ ਨੂੰ ਦੁਹਰਾਈਏ ਆਪਣੇ ਮਨ ਦੇ ਅੰਦਰ ਕਿ ਵਚਨ 'ਚ ਲਿਖਿਆ ਆ, ਤੁਸੀਂ ਹਰੇਕ ਨੂੰ ਪਰਖੋ, ਹਰੇਕ ਰੂਹ ਨੂੰ ਪਰਖੋ, ਫਲਾਨਾ ਮੇਰੇ ਨਾਲ ਕਿਵੇਂ ਚੱਲ ਰਿਹਾ ਆ, ਉਹ ਧਰਮੀ ਹੋਣ ਦੀ ਲੁੱਕ ਤਾਂ ਦਿਖਾਉਂਦਾ ਆ, ਉਹ ਹੈਗਾ ਆ, ਗੱਲਾਂ ਤਾਂ ਉਹ ਬਹੁਤ ਘਮੰਡੀਆਂ ਵਾਲੀਆਂ ਕਰਦਾ ਆ, ਉਹ ਤਾਂ ਦੂਜਿਆਂ ਨੂੰ ਕਹਿੰਦਾ ਆ ਵੀ ਜਿਨ੍ਹਾਂ ਨੂੰ ਅਕਲ ਹੈ ਨਹੀਂ ਉਹ ਇਦਾਂ ਕਰ ਲਓ, ਜਿਨ੍ਹਾਂ ਕੋਲ ਪੈਸੇ ਹੈ ਨਹੀਂ ਉਹ ਇਦਾਂ ਕਰ ਲਓ, ਜਾਂ ਫਿਰ ਹੋਰ ਕਈ ਤਰ੍ਹਾਂ ਦੀਆਂ ਗੱਲਾਂ ਉਹ ਕਰਦਾ ਆ। ਭਾਵ ਉਹ ਆਪਣੇ ਆਪ ਨੂੰ ਬਹੁਤ ਹੈਂਕੜ 'ਚ ਰੱਖਦਾ ਆ, ਹੰਕਾਰ ਵਿੱਚ ਰੱਖਦਾ ਆ। ਕੀ ਇਹ ਪਰਮੇਸ਼ਵਰ ਦਾ ਆਤਮਾ ਕਿਸੇ ਇਨਸਾਨ ਨੂੰ ਇਦਾਂ ਦਾ ਹੀ ਇਨਬਿਲਡ ਕਰਦਾ ਆ, ਅੰਦਰੋਂ ਇਦਾਂ ਹੀ ਬਣਾਉਂਦਾ ਆ?
ਤਦ ਜਦੋਂ ਤੁਸੀਂ ਵਿਚਾਰੋਗੇ, ਤਦ ਤੁਸੀਂ ਪਹਿਚਾਣ ਸਕੋਗੇ ਸਹੀ ਅਤੇ ਗਲਤ ਨੂੰ। ਪਰ ਜੇ ਤੁਸੀਂ ਸਿਰਫ ਬਾਹਰੋਂ ਹੀ ਦੇਖੋਗੇ, ਤੇ ਬਾਹਰੋਂ ਤਾਂ ਆਪਾਂ ਜੇ ਕਮਲੇ ਨੂੰ ਵੀ ਸਿਆਣਿਆਂ ਵਾਲੇ ਕੱਪੜੇ ਪਾ ਕੇ ਚੁੱਪ ਕਰਕੇ ਬਿਠਾ ਦਿੱਤਾ, ਉਹਨੇ ਵੀ ਬਹੁਤ ਅਕਲ ਵਾਲਾ ਲੱਗਣਾ। ਉਹਦੇ ਗਲ 'ਚ ਮੈਡਲ ਪਾ ਦਿਓ, ਇਦਾਂ ਹੀ ਲੱਗਣਾ ਜਿੱਦਾਂ ਫਸਟ ਆਇਆ ਆ। ਪਰ ਜਿੱਦਾਂ ਹੀ ਉਹਨੇ ਮੂੰਹ ਖੋਲਣਾ, ਕੀ ਹੋਣਾ ਪਤਾ ਲੱਗ ਜਾਣਾ ਵੀ ਇਹ ਮੈਡਲ ਕਿਸੇ ਦਾ ਚੱਕ ਕੇ ਪਾਇਆ ਇਹਨੇ ਉਦਾਂ ਹੀ। ਸਮਝ ਆਈ? ਸੋ ਅਗਰ ਅਸੀਂ ਆਪਣੀ ਲਾਈਫ ਵਿੱਚ ਡਿਸਅਪੁਆਇੰਟ ਹੋਣ ਤੋਂ, ਨਿਰਾਸ਼ ਹੋਣ ਤੋਂ ਬਚਣਾ ਆ, ਨਾਸ਼ ਹੋਣ ਤੋਂ ਬਚਣਾ ਆ, ਪਰਮੇਸ਼ਵਰ ਦੇ ਰਾਜ ਵਿੱਚ ਜਾਣਾ ਆ, ਪਰਮੇਸ਼ਵਰ ਤੋਂ ਖੁਸ਼ੀਆਂ ਨੂੰ ਪ੍ਰਾਪਤ ਕਰਨਾ ਆ, ਜੀਵਨ ਵਿੱਚ ਸੰਤੁਸ਼ਟੀ ਨੂੰ ਪ੍ਰਾਪਤ ਕਰਨਾ, ਪਰਮੇਸ਼ਵਰ ਦੀ ਕਿਰਪਾ, ਅਨੁਗ੍ਰਹਿ ਤੇ ਉਹਦੇ।